ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਜ਼ਿਆਦਾ ਸੋਹਣੀ ਰਹੇਗੀ। ਡਿਮਾਂਡ ਆ ਰਹੀ ਸੀ ਭੈਣਾਂ ਦੀ ਪ੍ਰਿੰਟ ਸੂਟਾਂ ਨੂੰ ਲੈ ਕੇ ਕਿ ਪਲੀਜ਼ ਸਾਨੂੰ ਡੇਲੀ ਵੇਅਰ ਵਾਸਤੇ ਸੂਟ ਚਾਹੀਦੇ ਨੇ ਅਮਨ, ਆਪਾਂ ਘਰ ਦੇ ਵਿੱਚ ਪਾਉਣੇ ਹੁੰਦੇ ਨੇ। ਤੇ ਬਿਲਕੁਲ ਜਿਵੇਂ ਸਾਡੇ ਵਰਗੀਆਂ ਹਾਊਸ ਵਾਈਫ ਨੇ, ਸਾਨੂੰ ਇਦਾਂ ਹੁੰਦਾ ਕਿ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਵਧੀਆ ਸੂਟ ਹੋਣ, ਵਧੀਆ ਸਟੱਫ ਹੋਵੇ ਔਰ ਅੱਛੀ ਪ੍ਰਿੰਟਿੰਗ ਹੋਵੇ ਜਿਹੜੀ ਆਪਾਂ ਡੇਲੀ ਵੇਅਰ ਕਰ ਸਕੀਏ ਔਰ ਈਜ਼ੀਲੀ ਆਪਾਂ ਜਿੱਦਾਂ ਘਰ ਦੇ ਵਿੱਚ ਕੰਮ ਕਰਦੇ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਕਿ ਸੂਟ ਨੂੰ ਲਾਈਨਿੰਗ ਨਾ ਲਗਵਾਉਣੀ ਪਵੇ, ਹਨਾ, ਵੀ ਸੌਫਟ ਫੈਬਰਿਕ ਹੋਵੇ। ਅੱਜ ਇਸੇ ਤਰ੍ਹਾਂ ਦੀ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ। ਪਹਿਲਾਂ ਵੀ ਆਪਾਂ ਇਸੇ ਤਰ੍ਹਾਂ ਦੀ ਕਲੈਕਸ਼ਨ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਬਹੁਤ ਵਧੀਆ ਰਿਸਪੌਂਸ ਰਿਹਾ। ਭੈਣਾਂ ਨੇ ਜਿਹੜਾ ਡੇਲੀ ਵੇਅਰ ਸੂਟ ਬਣਾਉਣੇ ਹੁੰਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਆਈ ਤੇ ਅੱਜ ਆਪਾਂ ਫੇਰ ਰਿਪੀਟ ਤੇ ਉਹ ਵਾਲੇ ਸੂਟ ਮੰਗਵਾਏ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਕੋਈ ਵੀ ਕਲਰ ਪਸੰਦ ਆਉਂਦਾ, ਕੋਈ ਵੀ ਪ੍ਰਿੰਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਕਰੀਨ ਦੇ ਉੱਪਰ ਆਪਣਾ WhatsApp number ਦਿਖਾਈ ਦੇ ਰਿਹਾ ਤੁਹਾਨੂੰ, ਹਨਾ, ਚੱਲ ਰਿਹਾ, ਤੇ ਤੁਸੀਂ ਸਾਨੂੰ ਉਸ ਤੇ ਮੈਸੇਜ ਕਰ ਸਕਦੇ ਹੋ। ਔਰ ਸਕਰੀਨਸ਼ਾਟ ਲੈ ਕੇ ਹੀ ਤੁਸੀਂ ਸਾਨੂੰ ਮੈਸੇਜ ਕਰਨਾ ਕਿ ਸਾਨੂੰ ਇਹ ਵਾਲਾ ਸੂਟ ਚਾਹੀਦਾ, ਤੇ ਨਾਲ ਹੀ ਆਪਾਂ ਤੁਹਾਨੂੰ ਆਪਣਾ ਕਿਊ ਆਰ ਕੋਡ ਜਾਂ Google Pay number ਵਗੈਰਾ ਤੁਹਾਨੂੰ ਆਪਾਂ ਸੈਂਡ ਕਰਾਂਗੇ। ਉਸ ਤੇ ਪੇਮੈਂਟ ਕਰਕੇ ਤੇ ਤੁਸੀਂ ਸਾਨੂੰ ਆਪਣਾ ਐਡਰੈਸ ਸੈਂਡ ਕਰ ਦੇਣਾ। ਔਰ ਐਡਰੈਸ ਜਿਹੜਾ ਭੇਜਣਾ ਬਿਲਕੁਲ ਸਹੀ ਭੇਜਣਾ, ਪ੍ਰੋਪਰ ਤੁਸੀਂ ਸਾਨੂੰ ਐਡਰੈਸ ਭੇਜਣਾ। ਉਹਦੇ ਵਿੱਚ ਤੁਹਾਡੇ ਪਿੰਡ ਦਾ ਨਾਮ, ਤੁਹਾਡੇ ਸ਼ਹਿਰ ਦਾ ਨਾਮ, ਠੀਕ ਹੈ, ਤੁਹਾਡਾ ਡਿਸਟ੍ਰਿਕਟ, ਤੁਹਾਡਾ ਤਹਿਸੀਲ ਔਰ ਪਿੰਨ ਕੋਡ ਨੰਬਰ ਜਿਹੜਾ ਜ਼ਰੂਰੀ ਹੈ ਜੀ, ਉਹ ਤੁਸੀਂ ਜ਼ਰੂਰ ਸਾਨੂੰ ਨਾਲ ਸੈਂਡ ਕਰਨਾ। ਔਰ ਨਾਲ ਹੀ ਫੋਨ ਨੰਬਰ, ਔਰ ਜਿਨ੍ਹਾਂ ਦਾ ਫੋਨ ਨੰਬਰ ਦੇ ਰਹੇ ਹੋ ਉਹਨਾਂ ਦਾ ਨਾਲ ਜਿਹੜਾ ਨਾਮ ਹੋਣਾ ਜ਼ਰੂਰੀ ਹੈ, ਕਿਉਂਕਿ ਸਮ ਟਾਈਮ ਕੋਰੀਅਰ ਵਾਲੇ ਤੁਹਾਨੂੰ ਕਾਲ ਕਰ ਲੈਣ ਵੀ ਅਸੀਂ ਤੁਹਾਡੇ ਪਿੰਡ ਤੇ ਖੜੇ ਹਾਂ, ਅਸੀਂ ਤੁਹਾਡੇ ਗੇਟ ਤੇ ਖੜੇ ਹਾਂ, ਔਰ ਤੁਸੀਂ ਜਿਹੜੀ ਕਾਲ ਹੈ ਉਹ ਅਟੈਂਡ ਕਰ ਪਾਓ। ਠੀਕ ਹੈ ਜੀ। ਤੇ ਲਓ ਜੀ, ਆਪਾਂ ਸਾਰੀਆਂ ਗੱਲਾਂ ਤੁਹਾਨੂੰ ਸ਼ੁਰੂ ਦੇ ਵਿੱਚ ਦੱਸ ਚੁੱਕੀ ਹੈ, ਦੱਸ ਦਿੱਤੀਆਂ ਨੇ। ਇਸ ਤੋਂ ਬਾਅਦ ਵੀ ਜੇ ਕੋਈ ਤੁਹਾਡਾ ਕੁਐਸਚਨ ਰਹਿ ਗਿਆ, ਤੁਸੀਂ ਸਾਨੂੰ ਐਨੀ ਟਾਈਮ WhatsApp ਤੇ ਮੈਸੇਜ ਕਰ ਸਕਦੇ ਹੋ। ਇੱਕ ਦੋ ਦਿਨ ਲਈ ਬਿਜ਼ੀ ਸੀ, ਇਸ ਕਰਕੇ ਕਿਸੇ ਵੀ ਮੈਸੇਜ ਦਾ ਅਜੇ ਤੱਕ ਕੋਈ ਰਿਪਲਾਈ ਨਹੀਂ ਹੋਇਆ, ਤੇ ਜਦੋਂ ਹੀ ਆਪਾਂ ਫ੍ਰੀ ਹੁੰਦੇ ਆ ਤੁਹਾਡਾ ਜਿਹੜਾ ਨਾਲ ਦੀ ਨਾਲ ਰਿਪਲਾਈ ਕਰਦੇ ਆ। ਤੇ ਲਓ ਜੀ, ਕਲੈਕਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਨੀ ਆ ਇਹ ਵਾਲੇ ਸੂਟ। ਤੁਸੀਂ ਦੇਖਿਆ ਹੋਣਾ ਕਾਫੀ ਜ਼ਿਆਦਾ ਇੰਸਟਾਗ੍ਰਾਮ ਤੇ ਇਹ ਵਾਲਾ ਜਿਹੜਾ ਸੂਟ ਹੈ ਕਾਫੀ ਜ਼ਿਆਦਾ ਫੇਮਸ ਹੋ ਰਿਹਾ, ਔਰ ਸਾਡੇ ਕੋਲ ਵੀ ਇਹ ਵਾਲੇ ਪ੍ਰਿੰਟ ਸੂਟ ਜਿਹੜੇ ਨੇ ਪਹੁੰਚ ਚੁੱਕੇ ਨੇ। ਔਰ ਮੈਸੇਜ ਵੀ ਆ ਰਹੇ ਸੀ ਜਦੋਂ ਆਪਾਂ ਸਟੇਟਸ ਕੀਤਾ ਸੀ ਇਹਨਾਂ ਦਾ, ਹਨਾ, ਸ਼ੋਅ, ਤੇ ਕਾਫੀ ਭੈਣਾਂ ਨੇ ਸਾਨੂੰ ਕੋਲੋਂ ਸਟੇਟਸ ਤੇ ਹੀ ਆਰਡਰ ਕੀਤੇ ਨੇ। ਕਾਫੀ ਸੂਟ ਨੇ ਆਪਣੇ ਜਿਹੜੇ ਸਟੇਟਸ ਤੇ ਬੁੱਕ ਹੋ ਗਏ, ਤੇ ਸੋਚਿਆ ਕਿ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਈਏ। ਕਈ ਵਾਰ ਇਦਾਂ ਹੁੰਦਾ ਕਿ ਭੈਣਾਂ ਸਟੇਟਸ ਨਹੀਂ ਦੇਖਦੀਆਂ, ਉਹ ਵੀਡੀਓ ਦੀ ਹੀ ਵੇਟ ਕਰਦੀਆਂ ਨੇ। ਤੇ ਉਹ ਭੈਣਾਂ ਪੁੱਛ ਵੀ ਰਹੀਆਂ ਸੀ ਕਿ ਅਮਨ ਸਾਨੂੰ ਇਸ ਦੇ ਸਟੱਫ ਬਾਰੇ ਦੱਸੋ, ਤੇ ਸਟੱਫ ਆਪਾਂ ਤੁਹਾਨੂੰ ਦੱਸ ਦਿੰਨੇ ਆ ਜੀ। ਸ਼ਰਟ ਜਿਹੜੀ ਰਹੇਗੀ ਪਿਓਰ ਬਰਬਰੀ ਦੀ ਰਹੇਗੀ, ਬਾਟਮ ਜਿਹੜੀ ਰਹੇਗੀ ਮੋਡਾਲ ਕਾਟਨ ਦੀ, ਮੋਡਾਲ ਸਿਲਕ ਦੀ ਰਹੇਗੀ, ਠੀਕ ਹੈ ਜੀ। ਔਰ ਇਹ ਗਰਮੀ ਦੇ ਵਿੱਚ ਵੇਅਰ ਕਰਨ ਵਾਲਾ ਸੂਟ ਹੈ, ਠੀਕ ਹੈ। ਜਿਵੇਂ ਇਹਦੀ ਪਿਕਚਰ ਮੈਂ ਤੁਹਾਨੂੰ ਦਿਖਾਈ ਹੈ, ਸੇਮ ਐਜ਼ it ਹੀ ਇਹ ਸੂਟ ਜਿਹੜਾ ਬਣਿਆ ਹੋਇਆ, ਠੀਕ ਹੈ ਜੀ। ਮੈਂ ਖੋਲ ਨਹੀਂ ਰਹੀ ਕਿਉਂਕਿ ਕੋਰੀਅਰ ਜਾਣੇ ਨੇ, ਪੈਕਿੰਗ ਕੀਤੀ ਹੋਈ ਸੀ, ਮੈਂ ਤੁਹਾਡੇ ਸਾਹਮਣੇ ਹੀ ਹਨਾ ਪੈਕਿੰਗ ਜਿਹੜੀ ਖੋਲੀ ਹੈ। ਔਰ ਦੁਪੱਟਾ ਮੈਂ ਤੁਹਾਨੂੰ ਇਹਦਾ ਖੋਲ ਕੇ ਦਿਖਾ ਦਿੰਨੀ ਆ ਕਿ ਇਹਦਾ ਦੁਪੱਟਾ ਜਿਹੜਾ ਕਿਸ ਤਰ੍ਹਾਂ ਦਾ ਬਣਿਆ ਹੋਇਆ। ਪਲੇਨ ਸਲਵਾਰ ਰਹੇਗੀ, ਤੁਸੀਂ ਟਰਾਊਜ਼ਰ ਬਣਾਓ, ਸਲਵਾਰ ਬਣਾਓ, ਫਰਸ਼ੀ ਸਲਵਾਰ ਬਣਾਓ, ਨਾਰਮਲ ਸਲਵਾਰ ਬਣਾਓ, ਤੁਹਾਡੀ ਚੁਆਇਸ ਰਹੇਗੀ। ਹੁਣ ਤੁਸੀਂ ਦੇਖੋ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ, ਠੀਕ ਹੈ ਜੀ। ਸਕਰੀਨ ਦੇ ਉੱਪਰ ਇਸ ਦਾ ਪ੍ਰਾਈਸ ਸ਼ੋ ਹੋ ਰਿਹਾ। ਪਿਓਰ ਬਰਬਰੀ ਦਾ ਹੀ ਦੁਪੱਟਾ ਰਹੇਗਾ ਔਰ ਇਹਦੇ ਉੱਪਰ ਲੈਸ਼ ਵਗੈਰਾ ਲੱਗੀ ਹੋਈ, ਤੁਹਾਨੂੰ ਅਲੱਗ ਤੋਂ ਕੁਝ ਵੀ ਕਰਾਉਣ ਦੀ ਜ਼ਰੂਰਤ ਜਿਹੜੀ ਨਹੀਂ ਹੈਗੀ, ਠੀਕ ਹੈ। ਔਰ ਆਰਾਮ ਨਾਲ ਸਿਰ ਦੇ ਉੱਪਰ ਲਓ, ਗਲ ਦੇ ਵਿੱਚ ਪਾਓ, ਜਿਵੇਂ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰੀਕੇ ਨਾਲ ਲੈ ਸਕਦੇ ਹੋ। ਚਲੋ ਜੀ, ਹੁਣ ਕਈ ਭੈਣਾਂ ਦੇ ਮੈਸੇਜ ਆਏ ਨੇ ਕਿ ਅਮਨ ਦੇ ਦੁਪੱਟਾ ਖੋਲ ਕੇ ਦਿਖਾਇਆ, ਸਾਨੂੰ ਸ਼ਰਟ ਵੀ ਦਿਖਾ ਹੀ ਦਿੰਦੇ। ਤੇ ਹੁਣ ਆਪਾਂ ਤੁਹਾਨੂੰ ਸ਼ਰਟ ਜਿਹੜੀ ਦਿਖਾ ਦਿੰਨੇ ਆ ਕਿ ਕਿਵੇਂ ਦੀ ਆਪਣੀ ਜਿਹੜੀ ਸ਼ਰਟ ਰਹੇਗੀ।
ਇਸ ਤਰ੍ਹਾਂ ਦੇਖੋ ਜੀ, ਇਸ ਤਰ੍ਹਾਂ ਆਪਣੀ ਸ਼ਰਟ ਰਹੇਗੀ। ਮੈਂ ਤੁਹਾਨੂੰ ਫਰੰਟ ਸਾਈਡ ਦਿਖਾਉਣੀ ਹੈ, ਬੈਕ ਹੋ ਗਈ। ਇਸ ਤਰ੍ਹਾਂ ਸ਼ਰਟ ਰਹੇਗੀ, ਠੀਕ ਹੈ ਜੀ। ਇੱਕ ਸਾਈਡ ਤੇ ਆਪਣਾ ਘੇਰੇ ਦਾ ਹੋ ਗਿਆ ਸਾਰਾ ਹਨਾ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋ, ਔਰ ਦੂਸਰੀ ਸਾਈਡ ਆਪਣੀਆਂ ਬਾਹਾਂ ਦੇ ਉੱਪਰ ਇਸ ਤਰ੍ਹਾਂ ਹੀ ਲੈਸ ਜਿਹੜੀ ਤੁਹਾਨੂੰ ਲੱਗੀ ਮਿਲੇਗੀ। ਇਸੇ ਲੈਸ ਦੇ ਨਾਲ ਹੀ ਤੁਸੀਂ ਸਟਿਚਿੰਗ ਕਰਵਾ ਸਕਦੇ ਹੋ, ਅਲੱਗ ਤੋਂ ਤੁਹਾਨੂੰ ਕੋਈ ਵੀ ਲੈਸ ਬਾਏ ਕਰਨ ਦੀ ਜ਼ਰੂਰਤ ਜਿਹੜੀ ਨਹੀਂ ਹੈਗੀ। ਪਿਓਰ ਬਰਬਰੀ ਦੀ ਸ਼ਰਟ ਰਹੇਗੀ, ਮੋਡਾਲ ਸਿਲਕ ਦੀ, ਸਿਲਕ ਮਤਲਬ ਦੂਸਰੀ ਸਿਲਕ ਨਾ ਸਮਝ ਲਿਓ, ਕਾਟਨ ਸਿਲਕ ਜਿਹੜੀ ਉਹ ਵਾਲੀ ਬਾਟਮ ਰਹੇਗੀ ਇਸ ਤਰ੍ਹਾਂ, ਠੀਕ ਹੈ ਜੀ। ਸ਼ਰਟ ਨੀਚੇ ਤੁਹਾਨੂੰ ਲਾਈਨਿੰਗ ਐਡ ਕਰਵਾਉਣੀ ਪਏਗੀ, ਬਾਟਮ ਨੀਚੇ ਤੁਹਾਡੀ ਮਰਜ਼ੀ, ਤੁਸੀਂ ਕਰਵਾ ਵੀ ਸਕਦੇ ਹੋ ਔਰ ਨਹੀਂ ਵੀ ਕਰਵਾ ਸਕਦੇ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਅਗਰ ਤੁਹਾਨੂੰ ਸੂਟ ਪਸੰਦ ਹੈ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਤੋਂ ਬੁਕਿੰਗ ਜਿਹੜੀ ਕਰਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿੰਨੇ ਆ ਬਿਲਕੁਲ ਹੀ ਨਾਰਮਲ ਪ੍ਰਾਈਸ ਵਾਲੇ ਸੂਟ, ਜਿਹੜੀਆਂ ਭੈਣਾਂ ਨੂੰ ਕਾਫੀ ਟਾਈਮ ਤੋਂ ਵੇਟ ਹੈ ਨਾ, ਤੇ ਵੀਡੀਓ ਕਾਫੀ ਲੰਬੀ ਹੋਈ ਜਾ ਰਹੀ ਹੈ, ਆਪਾਂ ਵੀਡੀਓ ਲੰਬੀ ਨਹੀਂ ਕਰਦੇ। ਇਸ ਦੇ ਵਿੱਚ ਮੈਂ ਤੁਹਾਨੂੰ ਮੈਚਿੰਗ ਵੀ ਦਿਖਾਵਾਂਗੀ ਔਰ ਆਲ ਓਵਰ ਵੀ ਦਿਖਾਵਾਂਗੀ। ਅਗਰ ਤੁਸੀਂ ਆਲ ਓਵਰ ਬਾਏ ਕਰਨਾ, ਤੁਸੀਂ ਸਾਨੂੰ ਮੈਸੇਜ ਕਰ ਦੇਣਾ ਕਿ ਸਾਨੂੰ ਆਲ ਓਵਰ ਚਾਹੀਦਾ। ਅਗਰ ਤੁਸੀਂ ਮੈਚਿੰਗ ਕਰਨਾ ਤਾਂ ਤੁਸੀਂ ਸਾਨੂੰ ਇਹ ਵੀ ਦੱਸ ਸਕਦੇ ਹੋ ਕਿ ਅਸੀਂ ਅਮਨ ਮੈਚਿੰਗ ਜਿਹੜਾ ਬਾਏ ਕਰਨਾ। ਤੇ ਇਸ ਦਾ ਪ੍ਰਾਈਸ ਮੈਚਿੰਗ ਦਾ ਵੀ ਸ਼ੋਅ ਕਰ ਰਿਹਾ ਉੱਪਰ ਤੇ ਆਲ ਓਵਰ ਦਾ ਵੀ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਬਾਟਮ ਦਾ ਅਗਰ ਮੈਚਿੰਗ ਦੇ ਨਾਲ ਬਣਾਉਣਾ ਤਾਂ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਚਿਕਨ ਵਰਕ ਵਾਲੀ ਬਾਟਮ ਰਹੇਗੀ, ਅੱਛੀ ਕੁਆਲਿਟੀ ਦੀ ਆਪਾਂ ਬਾਟਮ ਐਡ ਕੀਤੀ ਹੋਈ ਹੈ, ਕੋਈ ਹਲਕੀ ਫੁਲਕੀ ਕੁਆਲਿਟੀ ਨਹੀਂ ਹੈਗੀ, ਠੀਕ ਹੈ ਜੀ। ਕੋਈ ਇਹ ਵਾਲੀ ਮੈਚਿੰਗ ਕਰਕੇ ਬਾਰਾਂ ਸੌ ਦਾ ਸੂਟ ਦੇਈ ਜਾ ਰਿਹਾ, ਕੋਈ ਹਜ਼ਾਰ ਰੁਪਏ ਦਾ ਦੇਈ ਜਾ ਰਿਹਾ, ਉਹਦੇ ਵਿੱਚ ਇਦਾਂ ਹੁੰਦਾ ਕਿ ਬਾਟਮ ਜਿਹੜੀ ਉਹ ਹਲਕੀ ਕੁਆਲਿਟੀ ਦੀ ਲੱਗੀ ਹੁੰਦੀ ਹੈ, ਠੀਕ ਹੈ ਜੀ। ਹੁਣ ਤੁਸੀਂ ਸਾਡੇ ਲਈ ਬਾਟਮ ਦਾ ਫੈਬਰਿਕ ਚੈੱਕ ਕਰੋ, ਬਹੁਤ ਹੀ ਫਾਈਨ ਕੁਆਲਿਟੀ ਦੀ ਆਪਾਂ ਕਾਟਨ ਜਿਹੜੀ ਰੱਖੀ ਹੋਈ ਹੈ, ਠੀਕ ਹੈ ਜੀ। ਚਲੋ ਜੀ, ਅਗਰ ਮੈਚਿੰਗ ਚਾਹੀਦਾ ਇਹ ਵਾਲਾ ਕਲਰ ਤੁਸੀਂ ਮੈਚਿੰਗ ਲੈ ਸਕਦੇ ਹੋ, ਅਗਰ ਤੁਹਾਨੂੰ ਆਲ ਓਵਰ ਚਾਹੀਦਾ ਤੁਸੀਂ ਆਲ ਓਵਰ ਵੀ ਬਾਏ ਕਰ ਸਕਦੇ ਹੋ। ਪ੍ਰਿੰਟ ਬਹੁਤ ਹੀ ਵਧੀਆ ਹੈ ਔਰ ਵੱਡੇ ਪਨੇ ਵਾਲਾ ਸੂਟ ਹੈ, ਆਰਾਮ ਨਾਲ ਤੁਹਾਡਾ ਸੂਟ ਜਿਹੜਾ ਬਣੇਗਾ। ਪਹਿਲਾ ਸੂਟ ਇਹ ਵਾਲਾ, ਠੀਕ ਹੈ। ਜਿਹੜਾ ਇਹਦੇ ਵਿੱਚ ਆਲ ਓਵਰ ਹੋਏਗਾ ਉਹ ਆਪਾਂ ਤੁਹਾਨੂੰ ਸਿੰਗਲ ਹੀ ਦਿਖਾਵਾਂਗੇ, ਉਹਦੀ ਕੋਈ ਮੈਚਿੰਗ ਆਪਾਂ ਜਿਹੜੀ ਨਹੀਂ ਕਰਾਂਗੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਹੈਗਾ ਜੀ ਅਗਲਾ ਪ੍ਰਿੰਟ, ਇਹ ਤੁਸੀਂ ਆਲ ਓਵਰ ਹੀ ਲੈ ਸਕਦੇ ਹੋ, ਇਹ ਆਲ ਓਵਰ ਹੀ ਜ਼ਿਆਦਾ ਵਧੀਆ ਲੱਗੇਗਾ, ਠੀਕ ਹੈ। ਬਟ ਫਿਰ ਵੀ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਮੈਚਿੰਗ ਬਣਾਉਣਾ ਚਾਹੁੰਦੇ ਹੋ, ਤੁਸੀਂ ਵਾਈਟ ਸਲਵਾਰ ਨਾਲ ਵੀ ਮੈਚਿੰਗ ਕਰ ਸਕਦੇ ਹੋ। ਤੇ ਇੱਥੇ ਇੱਕ ਫਾਇਦਾ ਆਪਾਂ ਤੁਹਾਡਾ ਅੱਜ ਇਹ ਕਰਾਂਗੇ ਕਿ ਤੁਸੀਂ ਇੱਕ ਬਾਟਮ ਦੇ ਨਾਲ ਕਈ ਤਰ੍ਹਾਂ ਦੀਆਂ ਸ਼ਰਟਾਂ ਜਿਹੜੀਆਂ ਬਣਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਇੱਕ ਸੂਟ ਹੀ ਤੁਸੀਂ ਬਾਏ ਕਰਨਾ, ਤੁਸੀਂ ਇੱਕ ਬਾਟਮ ਬਾਏ ਕਰੋ ਔਰ ਉਸ ਬਾਟਮ ਦੇ ਨਾਲ ਜਿੰਨੀਆਂ ਤੁਹਾਨੂੰ ਇਹਦੇ ਵਿੱਚ ਸ਼ਰਟਾਂ ਪਸੰਦ ਆਉਂਦੀਆਂ ਨੇ ਤੁਸੀਂ ਸਿੰਗਲ ਸਿੰਗਲ ਸ਼ਰਟ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਇਹ ਵੈਸੇ ਆਲ ਓਵਰ ਵਧੀਆ ਲੱਗੇਗਾ, ਠੀਕ ਹੈ। ਇਹਦਾ ਪ੍ਰਾਈਸ ਆਪਾਂ ਆਲ ਓਵਰ ਵੀ ਸ਼ੋਅ ਕਰ ਦਿੱਤਾ ਔਰ ਮੈਚਿੰਗ ਵੀ ਸ਼ੋਅ ਕਰ ਦਿੱਤਾ ਹੈ। ਤੇ ਲੋ ਜੀ, ਇਹ ਸੂਟ ਜਿਹੜਾ ਰਹੇਗਾ ਇਹ ਆਲ ਓਵਰ ਹੀ ਸੋਹਣਾ ਲੱਗੇਗਾ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਜਿਹੜੀਆਂ ਭੈਣਾਂ ਆਪਣੀਆਂ ਬੱਚੀਆਂ ਵਾਸਤੇ ਸੂਟ ਬਣਾਉਣਾ ਚਾਹੁੰਦੀਆਂ ਨੇ, ਜਿਵੇਂ ਹੁਣ ਗਰਮੀ ਹੋ ਗਈ, ਗਰਮੀ ਦੀਆਂ ਛੁੱਟੀਆਂ ਵਿੱਚ ਸਾਨੂੰ ਸਾਰਿਆਂ ਨੂੰ ਇਹੀ ਹੁੰਦਾ ਕਿ ਸੌਫਟ ਜਿਹੇ ਕੱਪੜੇ ਹੋਣ, ਅਗਰ ਕਿਤੇ ਜਾਣਾ ਵੀ ਹੈ ਨਾ, ਤੇ ਜਿਵੇਂ ਕੁਝ ਬੱਚਿਆਂ ਨੂੰ ਚਾਅ ਹੁੰਦਾ ਕਿ ਅਸੀਂ ਸਲਵਾਰ ਸੂਟ ਜਾਂ ਅਸੀਂ ਫਰੋਕ ਸੂਟ ਬਣਾਉਣਾ, ਤਾਂ ਇਹ ਚੀਜ਼ ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਬੈਸਟ ਹੈ। ਤੁਸੀਂ ਬੱਚਿਆਂ ਨੂੰ ਫਰੋਕ ਸੂਟ ਬਣਾ ਕੇ ਦੇ ਸਕਦੇ ਹੋ ਔਰ ਮੇਨ ਗੱਲ ਇਹ ਹੈ ਕਿ ਪ੍ਰਾਈਸ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈ, ਠੀਕ ਹੈ ਜੀ। ਔਰ ਇੰਨੀ ਪ੍ਰਾਈਸ ਦੇ ਵਿੱਚ ਤੁਸੀਂ ਆਰਾਮ ਨਾਲ ਤੁਹਾਡੀਆਂ ਬੱਚੀਆਂ ਦਾ ਵੀ ਚਾਅ ਪੂਰਾ ਹੋ ਜਾਏਗਾ ਸੂਟ ਪਾਉਣ ਦਾ ਔਰ ਤੁਹਾਡਾ ਵੀ ਬਜਟ ਜਿਹੜਾ ਉਹ ਜ਼ਿਆਦਾ ਨਹੀਂ ਬਣੇਗਾ, ਠੀਕ ਹੈ ਜੀ। ਇਹ ਆਪਾਂ ਮੈਚਿੰਗ ਨਹੀਂ ਕੀਤਾ, ਇਹ ਤੁਹਾਨੂੰ ਆਪਾਂ ਨੇ ਆਲ ਓਵਰ ਹੀ ਦਿਖਾਇਆ ਔਰ ਇਹ ਆਲ ਓਵਰ ਹੀ ਵਧੀਆ ਲੱਗਦਾ।
ਲਓ ਜੀ, ਇਹ ਵਾਲਾ ਸੂਟ, ਠੀਕ ਹੈ, ਇਹਦਾ ਸਾਰਾ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ। ਆਪਾਂ ਪਹਿਲਾਂ ਵੀ ਵੀਡੀਓ ਪਾ ਚੁੱਕੇ ਹਾਂ, ਬਟ ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ, ਇਸੇ ਲਈ ਆਪਾਂ ਫਿਰ ਦੁਬਾਰਾ ਤੋਂ ਲੈ ਕੇ ਆਏ ਹਾਂ। ਬੜੀ ਮੁਸ਼ਕਲ ਨਾਲ ਸਾਨੂੰ ਇਹ ਸਟਾਕ ਫਿਰ ਮਿਲਿਆ ਹੈ, ਠੀਕ ਹੈ, ਕਿਉਂਕਿ ਭੈਣਾਂ ਦੀ ਚੁਆਇਸ ਇਹਨਾਂ ਸੂਟਾਂ ਦੀ ਸੀ, ਇਸੇ ਕਰਕੇ ਆਪਾਂ ਦੁਬਾਰਾ ਮੰਗਵਾਏ ਨੇ। ਔਰ ਇਹ ਵੀ ਸੂਟ ਜਿਹੜਾ ਤੁਸੀਂ ਫਰੋਕ ਸੂਟ ਬਣਾ ਸਕਦੇ ਹੋ। ਫਰੋਕ ਇਸ ਤਰ੍ਹਾਂ ਕਿ ਘੇਰੇ ਦੇ ਉੱਪਰ ਸਾਰਾ ਬਾਰਡਰ ਆਏਗਾ, ਬਾਜ਼ੂ ਦੇ ਉੱਪਰ ਇਹ ਬਾਰਡਰ ਆਏਗਾ ਔਰ ਉੱਪਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਔਰ ਇਹ ਵੀ ਸੂਟ ਜਿਹੜਾ ਆਲ ਓਵਰ ਹੀ ਅੱਛਾ ਲੱਗੇਗਾ, ਠੀਕ ਹੈ ਜੀ। ਹੁਣ ਜਿਹੜਾ ਜਿਹੜਾ ਪਸੰਦ ਹੈ ਸਕਰੀਨਸ਼ਾਟ ਲਈ ਜਾਇਓ, ਠੀਕ ਹੈ। ਤੇ ਲਓ ਜੀ, ਇਹ ਹੁਣ ਜਿਵੇਂ ਕੁਝ ਸਿਆਣੀ ਉਮਰ ਦੀਆਂ ਭੈਣਾਂ ਹੋ ਜਾਂਦੀਆਂ ਨੇ ਵੀ ਸਾਨੂੰ ਆਲ ਓਵਰ ਚਾਹੀਦਾ ਔਰ ਆਪਾਂ ਕਿਤੇ ਵੀ ਪਾ ਕੇ ਜਾ ਸਕੀਏ, ਹਨਾ, ਗੁਰਦੁਆਰਾ ਸਾਹਿਬ ਪਾਣਾ ਹੁੰਦਾ, ਕਈ ਵਾਰ ਆਪਾਂ ਨੂੰ ਦੁਖਦੇ ਸੁਖਦੇ ਕਿਤੇ ਵੀ ਜਾਣਾ ਪੈਂਦਾ, ਹਨਾ। ਦੇਖੋ, ਤੇ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ, ਬਹੁਤ ਹੀ ਪਿਆਰਾ ਸਟੱਫ ਹੈ ਔਰ ਬਿਨਾਂ ਲਾਈਨਿੰਗ ਤੋਂ ਬਣਨਗੇ ਜੀ ਇਹ ਵਾਲੇ ਸਾਰੇ ਸੂਟ। ਇਹਨਾਂ ਨੀਚੇ ਤੁਹਾਨੂੰ ਕੋਈ ਵੀ ਲਾਈਨਿੰਗ ਐਡ ਔਨ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ, ਵਿਦਆਊਟ ਲਾਈਨਿੰਗ ਬਣਨਗੇ ਔਰ ਗਰਮੀ ਦੇ ਵਿੱਚ ਆਰਾਮ ਨਾਲ ਪਾਓ ਔਰ ਤੁਸੀਂ ਹੈਂਡ ਵਾਸ਼ ਜਿਹੜਾ ਈਜ਼ੀਲੀ ਕਰ ਸਕਦੇ ਹੋ, ਠੀਕ ਹੈ ਜੀ। ਔਰ ਇਹ ਆਲ ਓਵਰ ਹੀ ਵਧੀਆ ਲੱਗੇਗਾ। ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇਹ ਮੈਚਿੰਗ ਅੱਛਾ ਨਹੀਂ ਲੱਗੇਗਾ, ਇਹ ਆਲ ਓਵਰ ਹੀ ਅੱਛਾ ਲੱਗੇਗਾ। ਲਓ ਜੀ, ਇਹ ਪ੍ਰਿੰਟ ਦੀ ਵੀ ਕਾਫੀ ਜ਼ਿਆਦਾ ਡਿਮਾਂਡ ਹੈ ਸਾਡੇ ਕੋਲ, ਠੀਕ ਹੈ। ਇਹ ਕਾਫੀ ਜ਼ਿਆਦਾ ਸਟਾਕ 'ਚ ਆਪਾਂ ਨੇ ਮੰਗਾ ਲਿਆ। ਇਹ ਪ੍ਰਿੰਟ ਇੰਨਾ ਕੁ ਪਿਆਰਾ, ਤੁਸੀਂ ਇਸ ਨੂੰ ਮੈਚਿੰਗ ਬਣਾ ਸਕਦੇ ਹੋ। ਮੈਚਿੰਗ ਇਸ ਨੂੰ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਵੀ ਬਣਾ ਸਕਦੇ ਹੋ ਇਸ ਤਰ੍ਹਾਂ, ਠੀਕ ਹੈ, ਔਰ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ, ਜਿਵੇਂ ਤੁਹਾਡੀ ਚੁਆਇਸ ਹੈ ਤੁਸੀਂ ਉਸ ਤਰੀਕੇ ਨਾਲ ਬਣਾ ਸਕਦੇ ਹੋ। ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਇੱਕ ਬਾਟਮ ਦੇ ਨਾਲ ਤੁਸੀਂ ਦੋ ਤਿੰਨ ਸ਼ਰਟਾਂ ਜਿਹੜੀਆਂ ਬਣਾ ਸਕਦੇ ਹੋ, ਠੀਕ ਹੈ ਜੀ। ਸਕਰੀਨਸ਼ਾਟ ਲਈ ਜਾਓ ਔਰ ਸਾਨੂੰ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਇਹ ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰਾ ਔਰ ਤੁਸੀਂ ਇਸ ਨੂੰ ਆਲ ਓਵਰ ਬਣਾਓ, ਮੈਚਿੰਗ ਬਣਾਓ, ਉਹ ਤੁਹਾਡੀ ਚੁਆਇਸ ਰਹੇਗੀ। ਲਓ ਜੀ, ਆਪਾਂ ਤੁਹਾਨੂੰ ਮੈਚਿੰਗ ਕਰਕੇ ਵੀ ਦਿਖਾ ਦਿੰਦੇ ਆ ਵੀ ਇਸ ਤਰ੍ਹਾਂ ਮੈਚਿੰਗ ਰਹੇਗੀ ਆਪਣੀ। ਇਸ ਤਰ੍ਹਾਂ ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਔਰ ਬਹੁਤ ਹੀ ਪਿਆਰਾ ਹੈ ਜਿਹਾ ਸਟੱਫ ਹੈ। ਉਸ ਦਿਨ ਜਿਹੜੇ ਦੀਦੀ ਆਪਣੇ ਆਏ ਸੀ ਸਾਨੂੰ ਮਿਲਣ ਵਾਸਤੇ, ਜਿਹੜੀਆਂ ਭੈਣਾਂ ਸਾਨੂੰ ਵਲੌਗਿੰਗ ਵਾਲੇ ਚੈਨਲ ਤੋਂ ਦੇਖਦੀਆਂ ਨੇ, ਉਹਨਾਂ ਦੇ ਕਾਫੀ ਜ਼ਿਆਦਾ ਮੈਸੇਜ ਆ ਰਹੇ ਸੀ ਕਿ ਜਿਹੜਾ ਉਹਨਾਂ ਨੇ ਸੂਟ ਪਾਇਆ ਵੀ ਉਹ ਤੁਹਾਡੇ ਕੋਲ ਲਿਆ। ਬਿਲਕੁਲ ਜੀ, ਉਹ ਆਪਣੀ ਇਹ ਵਾਲੀ ਕਲੈਕਸ਼ਨ ਹੀ ਹੈ ਤੇ ਔਰ ਬਹੁਤ ਜ਼ਿਆਦਾ ਸੌਫਟ ਹੈ ਔਰ ਗਰਮੀ ਦੇ ਵਿੱਚ ਤੁਸੀਂ ਆਰਾਮ ਨਾਲ ਪਾ ਸਕਦੇ ਹੋ। ਇਹ ਵੀ ਪ੍ਰਿੰਟ ਬਹੁਤ ਸੋਹਣਾ ਫਲੋਰਸੈਂਟ ਦਾ, ਤੁਸੀਂ ਦੇਖ ਸਕਦੇ ਹੋ ਫਲਾਵਰ ਬਹੁਤ ਹੀ ਪਿਆਰੇ ਜਿਹੇ ਬਣੇ ਹੋਏ ਨੇ ਔਰ ਬਹੁਤ ਸੋਹਣਾ ਡਿਫਰੈਂਟ ਜਿਹਾ ਸਟਾਈਲ ਤੁਸੀਂ ਬਣਾਇਓ, ਬਹੁਤ ਪਿਆਰਾ ਲੱਗੇਗਾ। ਔਰ ਇੱਕ ਗੱਲ ਹੋਰ, ਜ਼ਰੂਰੀ ਨਹੀਂ ਕਿ ਤੁਸੀਂ ਇਸ ਦੇ ਸਲਵਾਰ ਸੂਟ ਹੀ ਬਣਾਉਣੇ ਨੇ, ਠੀਕ ਹੈ, ਤੁਸੀਂ ਇਸ ਦੇ ਕੋਟ ਸੈੱਟ ਵੀ ਬਣਾ ਸਕਦੇ ਹੋ। ਜਿਹੜੀਆਂ ਭੈਣਾਂ ਕੋਟ ਸੈੱਟ ਵੇਅਰ ਕਰਦੀਆਂ ਨੇ, ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਹੋ। ਲਓ ਜੀ, ਇਹ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਸੋਹਣਾ ਇਹਦਾ ਕਲਰ ਹੈ ਔਰ ਸਟੱਫ ਬੜਾ ਹੀ ਪਿਆਰਾ ਹੈ, ਠੀਕ ਹੈ ਜੀ। ਇਹਦਾ ਸਟੱਫ ਬਹੁਤ ਜ਼ਿਆਦਾ ਸੋਹਣਾ ਹੈ, ਬੜਾ ਹੀ ਪਿਆਰੇ ਪ੍ਰਿੰਟ ਬਣਾਇਆ ਹੋਇਆ, ਲਾਈਟ ਜਿਹਾ ਕਲਰ ਹੈ, ਤੁਸੀਂ ਕਿਤੇ ਵੀ ਪਾ ਕੇ ਜਾ ਸਕਦੇ ਹੋ, ਠੀਕ ਹੈ ਜੀ। ਬਾਕੀ ਰਹੀ ਗੱਲ ਸਟਿਚਿੰਗ ਦੀ, ਤੁਸੀਂ ਸਟਿਚਿੰਗ ਅੱਛੇ ਤਰੀਕੇ ਨਾਲ ਕਰਵਾਓ, ਅੱਛੀ ਡਿਜ਼ਾਈਨਿੰਗ ਕਰਾਓ, ਤੁਹਾਡੇ ਸਿੰਪਲ ਸੂਟ ਹੀ ਬਹੁਤ ਜ਼ਿਆਦਾ ਸੋਹਣੇ ਬਣ ਜਾਣਗੇ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਮੈਂ ਬਾਰ-ਬਾਰ ਕਹਿ ਰਹੀ ਹਾਂ, ਫਿਰ ਵੀ ਭੈਣਾਂ ਅਲੱਗ ਤੋਂ ਮੈਸੇਜ ਨਾ ਕਰਿਓ ਕਿ ਤੁਸੀਂ ਸਾਨੂੰ ਇਹ ਵਾਲਾ ਸੂਟ ਆਲ ਓਵਰ ਦੇ ਸਕਦੇ ਆ, ਠੀਕ ਹੈ। ਚਲੋ ਜੀ, ਇਸ ਦੇ ਨਾਲ ਤੁਸੀਂ ਵਾਈਟ ਸਲਵਾਰ ਰੱਖ ਸਕਦੇ ਹੋ। ਜਿਹੜਾ ਭੈਣ ਵਾਈਟ ਲਾਈਕ ਕਰਦੀ ਹੈ ਨਾ ਜਿਹੜੀ ਭੈਣ, ਤਾਂ ਤੁਸੀਂ ਵਾਈਟ ਨਾਲ ਮੈਚਿੰਗ ਕਰਕੇ ਕਈ ਸ਼ਰਟਾਂ ਬਣਾ ਸਕਦੇ ਹੋ ਇੱਕ ਸਲਵਾਰ ਦੇ ਨਾਲ। ਅਗਰ ਤੁਸੀਂ ਆਫ ਵਾਈਟ ਨਾਲ ਲਾਈਕ ਕਰਦੇ ਹੋ, ਤੁਸੀਂ ਆਫ ਵਾਈਟ ਨਾਲ ਬਣਾ ਸਕਦੇ ਹੋ।
ਲਓ ਜੀ, ਇਹ ਪ੍ਰਿੰਟ ਵੀ ਸਾਡਾ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਔਰ ਮੈਂ ਆਪਦਾ ਵੀ ਇਹ ਸੂਟ ਬਣਾਇਆ ਹੋਇਆ, ਬੜਾ ਹੀ ਪਿਆਰਾ ਔਰ ਫੈਬਰਿਕ ਬੜਾ ਹੀ ਸੌਫਟ ਹੈ। ਕਿਉਂਕਿ ਇੱਕ ਤਾਂ ਇਹ ਦੇਖੋ ਜੀ, ਅਗਰ ਲਾਈਨਿੰਗ ਆਪਾਂ ਐਡ ਕਰਵਾਉਣਾ, ਸਾਨੂੰ ਸਟਿਚਿੰਗ ਵੱਧ ਪੈ ਜਾਂਦੀ ਹੈ ਨਾ, ਓਨੇ ਦਾ ਸੂਟ ਨਹੀਂ ਹੁੰਦਾ। ਕਈ ਵਾਰ ਭੈਣਾਂ ਕਹਿ ਦਿੰਦੀਆਂ ਕਿ ਅਮਨ, ਜਿੰਨੀ ਸਟਿਚਿੰਗ ਬਣ ਜਾਂਦੀ। ਸਹੀ ਗੱਲ ਹੈ ਜੀ, ਕਈ ਵਾਰ ਇੰਨੀ ਸਟਿਚਿੰਗ ਆਪਾਂ ਨਹੀਂ ਪੇ ਕਰ ਸਕਦੇ, ਸਭ ਦੇ ਆਪੋ ਆਪਣੇ ਘਰ ਦਾ ਹਨਾ ਹੁੰਦਾ ਸਿਸਟਮ, ਤੇ ਇਸ ਕਰਕੇ ਤੁਸੀਂ ਆਰਾਮ ਨਾਲ ਆਪਣੇ ਘਰ ਦੇ ਵਿੱਚ ਵੀ ਸਿਲਾਈ ਕਰ ਸਕਦੇ ਹੋ। ਬਹੁਤ ਪਿਆਰੀ ਜੀ ਮੈਚਿੰਗ ਜਿਹੜੀ ਬਣੀ ਹੋਈ ਹੈ। ਲਓ ਜੀ, ਇਸ ਤਰ੍ਹਾਂ ਮੈਚਿੰਗ ਬਣਾਓ, ਆਲ ਓਵਰ ਬਣਾਓ, ਤੁਹਾਡੀ ਚੁਆਇਸ ਹੈ। ਦੇਖੋ ਜੀ, ਮੈਚਿੰਗ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈ ਇਸ ਤਰ੍ਹਾਂ, ਠੀਕ ਹੈ ਜੀ। ਗੱਲ ਦੇਖੋ ਸੂਟ ਦੀ ਨਹੀਂ ਹੁੰਦੀ, ਗੱਲ ਤੁਹਾਡੀ ਸਟਿਚਿੰਗ ਤੇ ਅੜੀ ਹੁੰਦੀ ਵੀ ਤੁਸੀਂ ਸਟਿਚਿੰਗ ਕਿੱਦਾਂ ਦੀ ਕਰਵਾ ਰਹੇ ਹੋ। ਇੱਕ ਸਿੰਪਲ ਸੂਟ ਨੂੰ ਤੁਸੀਂ ਅੱਛੇ ਤਰੀਕੇ ਨਾਲ ਡਿਜ਼ਾਈਨ ਕਰਵਾਓ, ਥੋੜੇ ਬਹੁਤੇ ਪੈਸੇ ਜ਼ਰੂਰ ਲੱਗ ਜਾਂਦੇ ਆ, ਬਟ ਚੀਜ਼ ਜਿਹੜੀ ਉਹ ਡਿਫਰੈਂਟ ਬਣ ਜਾਂਦੀ। ਹੁਣ ਜਿਵੇਂ ਤੁਸੀਂ ਇਹ ਦੇਖ ਸਕਦੇ ਹੋ, ਇਹ ਬਾਟਮ ਦੇ ਵਿੱਚ ਜਿਹੜੀ ਕੱਟ ਕੇ ਆਪਾਂ ਲੈਸ ਜਿਹੜੀ ਐਡ ਔਨ ਕੀਤੀ ਹੋਈ, ਆਪਾਂ ਨਹੀਂ ਕੀਤੀ, ਇਹ ਮਿੱਲ ਵੱਲੋਂ ਜਿੱਦਾਂ ਕੰਪਨੀ ਵੱਲੋਂ ਇਦਾਂ ਐਡ ਕੀਤੀ ਹੋਈ ਹੈ। ਇਸੇ ਤਰ੍ਹਾਂ ਇਸ ਇਦਾਂ ਦੀ ਲੈਸ ਤੁਸੀਂ ਲੈ ਕੇ ਆਪਣੇ ਸੂਟ ਦੇ ਵਿੱਚ ਪਿੰਟੈਕਸ ਬਣਾ ਕੇ ਹਨਾ ਤੁਸੀਂ ਸੈਂਟਰ ਪੈਨਲ ਬਣਾ ਸਕਦੇ ਹੋ, ਬਹੁਤ ਪਿਆਰੀ ਡਿਜ਼ਾਈਨਿੰਗ ਜਿਹੜੀ ਬਣ ਜਾਣੀ ਹੈ, ਠੀਕ ਹੈ ਜੀ। ਟਰਾਊਜ਼ਰ ਬਣਾਓ, ਸਲਵਾਰ ਬਣਾਓ, ਜੋ ਤੁਸੀਂ ਲਾਈਕ ਕਰਦੇ ਤੁਸੀਂ ਬਣਾ ਸਕਦੇ ਹੋ। ਲਓ ਜੀ, ਇਹ ਸੂਟ ਵੀ ਬਹੁਤ ਜ਼ਿਆਦਾ ਪਿਆਰਾ ਹੈ ਔਰ ਡਿਜ਼ਾਈਨਿੰਗ ਹੈ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪਾਈਨਐਪਲ ਵਾਲੀ ਬਣੀ ਹੋਈ ਹੈ ਇਸ ਤਰ੍ਹਾਂ। ਇਹਨੂੰ ਤੁਸੀਂ ਵਾਈਟ ਬਾਟਮ ਨਾਲ ਬਣਾ ਸਕਦੇ ਹੋ। ਕਈ ਵਾਰ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ, ਜਿਹੜੀਆਂ ਭੈਣਾਂ ਡੇਲੀ ਸ਼ਾਮ ਨੂੰ ਜਾਂ ਮਾਰਨਿੰਗ ਜਾਂਦੀਆਂ ਨੇ, ਉਹਨਾਂ ਵਾਸਤੇ ਚੀਜ਼ਾਂ ਬਹੁਤ ਹੀ ਪਿਆਰੀਆਂ ਨੇ ਔਰ ਸੋਬਰ ਜੀਆਂ ਔਰ ਸਰਦਾਰੀ ਜਿਹੀਆਂ ਚੀਜ਼ਾਂ ਨੇ। ਇਸ ਤਰ੍ਹਾਂ ਆਲ ਓਵਰ ਲੈਣਾ ਤੁਸੀਂ ਆਲ ਓਵਰ ਬਣਾ ਸਕਦੇ ਹੋ। ਇਹਦਾ ਤੁਸੀਂ ਬਲੂ ਕਲਰ ਦਾ ਦੁਪੱਟਾ ਬਣਾ ਸਕਦੇ ਹੋ, ਠੀਕ ਹੈ। ਦੁਪੱਟਾ ਨਾ ਤੁਸੀਂ ਵਾਈਟ ਰੱਖਿਓ, ਤੁਸੀਂ ਜਿੱਦਾਂ ਇਹ ਸਾਰਾ ਸਾਰਾ ਸੂਟ ਮੈਚਿੰਗ ਕਰ ਲਿਆ ਜਾਂ ਆਲ ਓਵਰ ਕਰ ਲਿਆ, ਅਗਰ ਤੁਸੀਂ ਆਲ ਓਵਰ ਕਰੋਗੇ ਤੇ ਦੁਪੱਟਾ ਫਲਾਵਰ ਨਾਲ ਦਾ ਰੱਖਿਓ, ਠੀਕ ਹੈ। ਅਗਰ ਤੁਸੀਂ ਮੈਚਿੰਗ ਕਰ ਰਹੇ ਹੋ ਤਾਂ ਦੁਪੱਟਾ ਤੁਸੀਂ ਟਾਈ ਐਂਡ ਡਾਈ ਕਰਵਾ ਸਕਦੇ ਹੋ। ਇਸ ਤਰ੍ਹਾਂ ਦੇਖੋ ਕਿੰਨੀ ਪਿਆਰੀ ਮੈਚਿੰਗ ਹੈ ਔਰ ਪ੍ਰਿੰਟਿੰਗ ਕਿੰਨੀ ਪਿਆਰੀ ਬਣੀ ਹੋਈ ਹੈ। ਇਸ ਤਰ੍ਹਾਂ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ, ਬਹੁਤ ਪਿਆਰੇ ਸੂਟ ਬਣਨਗੇ। ਇੰਨੀ ਘੱਟ ਪ੍ਰਾਈਸ ਦੇ ਵਿੱਚ ਬਹੁਤ ਹੀ ਅੱਛੀ ਕੁਆਲਿਟੀ ਆਪਾਂ ਤੁਹਾਨੂੰ ਦੇ ਰਹੇ ਹਾਂ, ਬਹੁਤ ਹੀ ਵਧੀਆ ਕਾਟਨ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਹੰਡਰਡ ਪਰਸੈਂਟ ਉੱਪਰ ਆਪਾਂ ਲਿਖਿਆ ਹੋਇਆ ਪਿਓਰ ਕਾਟਨ ਹੈ, ਠੀਕ ਹੈ। ਸਟੈਂਪ ਲੱਗੀ ਹੋਈ ਹੈ, ਕੋਈ ਹਲਕੀ ਕੁਆਲਿਟੀ ਨਹੀਂ ਹੈਗੀ। ਇਹਦੇ ਨਾਲ ਦੇ ਸੂਟ ਤੁਹਾਨੂੰ ਮਾਰਕੀਟ ਚੋਂ ਤਿੰਨ ਸੌ ਦਾ ਵੀ ਮਿਲ ਜਾਂਦਾ, ਸਾਢੇ ਤਿੰਨ ਸੌ ਦਾ ਮਿਲ ਜਾਂਦਾ, ਬਟ ਕੁਆਲਿਟੀ ਵਾਈਜ਼ ਫਰਕ ਹੁੰਦਾ ਹੈ, ਠੀਕ ਹੈ। ਇਹ ਨਾ ਸੋਚਿਆ ਕਰੋ ਕਿ ਉੱਥੇ ਇੰਨਾ ਦਾ ਮਿਲ ਰਿਹਾ। ਹਾਂ, ਬਾਕੀ ਦੂਜੀ ਗੱਲ ਇਹ ਹੈ ਵੀ ਦੇਖੋ ਜਿੱਥੋਂ ਸਸਤਾ ਮਿਲਦਾ ਤੁਸੀਂ ਉੱਥੋਂ ਲੈ ਸਕਦੇ ਹੋ, ਜ਼ਰੂਰੀ ਨਹੀਂ ਵੀ ਤੁਸੀਂ ਸਾਡੇ ਤੋਂ ਹੀ ਬਾਏ ਕਰਨਾ। ਅਗਰ ਆਪਾਂ ਤੁਹਾਨੂੰ ਕੋਈ ਪ੍ਰਾਈਸ ਦੇ ਰਹੇ ਤਾਂ ਉਹ ਪ੍ਰਾਈਸ ਦੇ ਵਿੱਚ ਤੁਹਾਨੂੰ ਆਪਾਂ ਫੈਬਰਿਕ ਕੁਆਲਿਟੀ ਦੇ ਰਹੇ ਹਾਂ, ਐਡਾ ਅੱਜ ਦੇ ਟਾਈਮ ਦੇ ਵਿੱਚ ਇੰਨਾ ਬੇਵਕੂਫ ਕੋਈ ਨਹੀਂ ਹੈਗਾ ਜਿਹੜਾ ਅੱਖਾਂ ਬੰਦ ਕਰਕੇ ਹਨਾ ਵੀ ਕੋਈ ਚੀਜ਼ ਖਰੀਦ ਲੈਂਦਾ। ਆਪਾਂ ਕਈ ਵਾਰ ਕਈ ਜਗ੍ਹਾ ਤੋਂ ਪਤਾ ਕਰਦੇ ਆ, ਟਰਾਈ ਕਰਦੇ ਆ, ਬਟ ਅਸੀਂ ਵੀ ਟਰਾਈ ਕਰਦੇ ਜਦੋਂ ਸਾਨੂੰ ਭੈਣਾਂ ਦੇ ਮੈਸੇਜ ਆ ਜਾਂਦੇ ਕਈਆਂ ਦੇ ਵੀ ਕੁਝ ਭੈਣਾਂ ਨੂੰ ਜਿੱਦਾਂ ਨਹੀਂ ਨੌਲੇਜ ਹੁੰਦੀ, ਉਹ ਚੱਕ ਕੇ ਮੈਸੇਜ ਕਰ ਦਿੰਦੀਆਂ ਨੇ ਵੀ ਇਹ ਸੂਟ ਤਾਂ ਸਾਡੇ ਸ਼ਹਿਰ ਤੋਂ ਜੀ ਤਿੰਨ ਸੌ ਦਾ ਮਿਲ ਰਿਹਾ। ਬਿਲਕੁਲ ਜੀ ਮਿਲਦਾ ਹੋਏਗਾ, ਬਟ ਕੁਆਲਿਟੀ ਦੇ ਵਿੱਚ ਵੀ ਕੁਝ ਨਾ ਕੁਝ ਫਰਕ ਹੋਏਗਾ। ਅਸੀਂ ਵੀ ਉਹ ਚੀਜ਼ ਬਾਰੇ ਆਪਾਂ ਸਰਚ ਕੀਤੀ ਵੀ ਕਿਉਂ ਵੀ ਸਾਡੇ ਕੋਲ ਜਿਹੜੇ ਸੂਟ ਨੇ ਉਹ ਭੈਣਾਂ ਕਹਿ ਰਹੀ ਵੀ ਇੰਨੇ ਦਾ ਮਿਲ ਰਿਹਾ, ਸਾਡੇ ਮਾਰਕੀਟ 'ਚ ਇੰਨੇ ਦਾ ਮਿਲ ਰਿਹਾ। ਆਪਾਂ ਵੀ ਜਾ ਕੇ ਕੁਆਲਿਟੀ ਚੈੱਕ ਕਰਕੇ ਆਏ ਆ ਔਰ ਤਿੰਨ ਸੌ ਵਾਲੀ ਛੇ ਸੌ ਵਾਲੀ ਕੁਆਲਿਟੀ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਜਿੰਨਾ ਪ੍ਰਾਈਸ ਦਾ ਫਰਕ ਹੈ, ਉਸੇ ਤਰ੍ਹਾਂ ਹੀ ਕੁਆਲਿਟੀ ਦਾ ਫਰਕ ਹੈ। ਲੋ ਜੀ, ਪ੍ਰਿੰਟ ਫਟਾਫਟ ਚੈੱਕ ਕਰੀ ਜਾਓ, ਜਿਹੜਾ ਜਿਹੜਾ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। ਇਸ ਤਰ੍ਹਾਂ ਮੈਚਿੰਗ ਕਰਨਾ ਮੈਚਿੰਗ ਕਰ ਸਕਦੇ ਹੋ, ਆਲ ਓਵਰ ਕਰਨਾ ਤੁਸੀਂ ਆਲ ਓਵਰ ਕਰ ਸਕਦੇ ਹੋ। ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਬਣੀ ਹੋਈ ਹੈ। ਜਿਹੜਾ ਜਿਹੜਾ ਕਲਰ ਪਸੰਦ ਹੈ ਫਟਾਫਟ ਚੱਕ ਲਓ, ਕਿਉਂਕਿ ਪਹਿਲਾਂ ਜਿੰਨੇ ਵੀ ਆਪਾਂ ਸੂਟ ਦਿਖਾਏ ਸੀ ਉਹਨਾਂ ਦੇ ਵਿੱਚੋਂ ਇੱਕ ਵੀ ਸੂਟ ਆਪਣੇ ਕੋਲ ਨਹੀਂ ਰਿਹਾ ਹੈਗਾ। ਸਾਨੂੰ ਦੁਬਾਰਾ ਸਟਾਕ ਮੰਗਵਾਉਣਾ ਬੜਾ ਮੁਸ਼ਕਲ ਹੋ ਜਾਂਦਾ, ਬਟ ਭੈਣਾਂ ਦੀ ਚੁਆਇਸ ਹੈ ਕਿ ਸਾਨੂੰ ਘਰ ਪਾਉਣਾ ਤੇ ਸੂਟ ਜਿਹੜੇ ਚਾਹੀਦੇ ਨੇ, ਤੇ ਜਿਵੇਂ ਮਰਜ਼ੀ ਤੁਸੀਂ ਈਜ਼ੀਲੀ ਘਰ ਦੇ ਵਿੱਚ ਵੇਅਰ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਘਰ ਦੇ ਵਿੱਚ ਹੀ ਕਰਨੇ ਨੇ, ਤੁਸੀਂ ਸਟਿਚਿੰਗ ਵਧੀਆ ਕਰਵਾ ਲਓਗੇ, ਤੁਸੀਂ ਬਾਹਰ ਅੰਦਰ ਵੀ ਕਰ ਸਕਦੇ ਹੋ। ਜਿਵੇਂ ਮਾਰਕੀਟ ਵਗੈਰਾ ਜਾਣਾ ਹੁੰਦਾ ਸਮ ਟਾਈਮ ਆਪਾਂ ਨੇ ਹਨਾ, ਕਿਉਂਕਿ ਕਿਸੇ ਭੈਣ ਨੇ ਡੇਲੀ ਬਾਜ਼ਾਰ ਜਾਣਾ, ਸਬਜ਼ੀ ਵਗੈਰਾ ਲਿਆਉਣੀ ਜਾਂ ਸ਼ਾਪਿੰਗ ਗਰੋਸਰੀ ਆਪਾਂ ਕਰਨ ਚਲੇ ਜਾਂਦੇ ਆ, ਤਾਂ ਉਸ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਇਹ ਵਾਲੇ ਸੂਟ ਤੁਸੀਂ ਪਾ ਕੇ ਜਾ ਸਕਦੇ ਹੋ, ਕਿਉਂਕਿ ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਬਣੀ ਹੋਈ, ਬਹੁਤ ਹੀ ਸੋਹਣੀ ਡਿਫਰੈਂਟ ਜੀ ਪ੍ਰਿੰਟਿੰਗ ਹੈ। ਕਲਰ ਤੁਸੀਂ ਚੈੱਕ ਕਰੀ ਜਾਓ, ਕਲਰ ਬਹੁਤ ਹੀ ਪਿਆਰੇ ਨੇ, ਸਾਰੇ ਕਲਰ ਸੋਬਰ ਜੇ ਨੇ ਔਰ ਗਰਮੀ ਦੇ ਵਿੱਚ ਪਾਉਣ ਵਾਲੇ ਕਲਰ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਕਿਉਂਕਿ ਸਾਨੂੰ ਖੁਦ ਨੂੰ ਇਦਾਂ ਹੁੰਦਾ ਕਿ ਲਾਈਟ ਜੇ ਦਾ ਹੁਣ ਸੂਟ ਕਲਰ ਹੋਣ, ਗਰਮੀ ਦੇ ਵਿੱਚ ਆਪਾਂ ਆਰਾਮ ਨਾਲ ਪਾ ਸਕੀਏ। ਲਓ ਜੀ, ਇਹ ਪ੍ਰਿੰਟ ਤੁਸੀਂ ਕੋਟ ਸੈਟ ਬਣਾਓ, ਆਲ ਓਵਰ ਬਣਾਓ, ਬਹੁਤ ਪਿਆਰਾ ਪ੍ਰਿੰਟ ਹੈ। ਮੈਚਿੰਗ ਬਣਾਉਣਾ ਤੁਹਾਡੀ ਚੁਆਇਸ ਰਹੇਗੀ। ਲਓ ਜੀ, ਇਹ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈ ਔਰ ਬਹੁਤ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ ਦੋਨੋਂ ਕਲਰ। ਦੋ ਕਲਰ ਆਏ ਸੀ ਇਹਦੇ ਵਿੱਚ ਤੇ ਦੋਨੋਂ ਕਲਰ ਹੀ ਸਾਡੇ ਕੋਲ ਬਹੁਤ ਮੁਸ਼ਕਿਲ ਨਾਲ ਰੁਕੇ ਸੀ, ਤੇ ਇੱਕ ਇੱਕ ਸੂਟ ਅਸੀਂ ਰੱਖ ਲੈਂਦੇ ਹਾਂ। ਕਈ ਵਾਰ ਨਾ ਇਦਾਂ ਹੁੰਦਾ ਵੀ ਕੁਝ ਭੈਣਾਂ ਕਹਿ ਦਿੰਦੀਆਂ ਨੇ ਕਿ ਸਾਡੇ ਵਾਸਤੇ ਜਿਹੜਾ ਤੁਹਾਨੂੰ ਵਧੀਆ ਲੱਗੇਗਾ ਉਹ ਰੱਖ ਲਿਓ, ਫਿਰ ਸਾਨੂੰ ਉਹ ਭੈਣਾਂ ਵਾਸਤੇ ਰੱਖਣੇ ਪੈਂਦੇ ਨੇ। ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਦੂਸਰਾ ਕਲਰ ਇਸ ਤਰ੍ਹਾਂ, ਇਹ ਵੀ ਬਹੁਤ ਪਿਆਰਾ ਬੇਬੀ ਬਲੂ ਜਿਹਾ ਕਲਰ ਹੈ। ਜਿਹੜਾ ਜਿਹੜਾ ਪਸੰਦ ਹੈ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਤੁਸੀਂ ਕਰ ਸਕਦੇ ਹੋ। ਇਹਦੇ ਨਾਲ ਇਹ ਵਾਲੀ ਮੈਚਿੰਗ ਵੀ ਬਹੁਤ ਹੀ ਪਿਆਰੀ, ਬਹੁਤ ਹੀ ਪਿਆਰਾ ਜਿਹਾ ਬ੍ਰਾਈਟ ਜਿਹਾ ਕਲਰ ਹੈ, ਬਹੁਤ ਸੋਹਣਾ ਲੱਗੇਗਾ ਜਦੋਂ ਤੁਸੀਂ ਇਹਨੂੰ ਡਿਜ਼ਾਈਨਿੰਗ ਕਰਵਾਓਗੇ। ਵਾਈਟ ਲੇਸਿਸ ਨਾਲ ਡਿਜ਼ਾਈਨ ਕਰਾਓ, ਸੈਂਟਰ ਪੈਨਲ ਬਣਾਓ। ਸੈਂਟਰ ਪੈਨਲ ਸਾਨੂੰ ਕੁਝ ਭੈਣਾਂ ਪੁੱਛ ਲੈਂਦੀਆਂ ਕਿ ਅਮਨ ਆਪਾਂ ਫਰੰਟ ਤੇ ਹੀ ਬਣਾਈਏ ਜਾਂ ਬੈਕ ਤੇ। ਦੇਖੋ, ਮੈਂ ਇਹ ਨਹੀਂ ਕਹਿੰਦੀ ਤੁਸੀਂ ਮੇਰੇ ਤੋਂ ਸਟਿਚਿੰਗ ਕਰਾਓ, ਤੁਸੀਂ ਕਿਤੋਂ ਵੀ ਕਰਵਾ ਰਹੇ ਹੋ, ਤੁਸੀਂ ਅਗਰ ਸੈਂਟਰ ਪੈਨਲ ਬਣਾ ਰਹੇ ਹੋ ਤਾਂ ਬੈਕ ਫਰੰਟ ਦੋਨੋਂ ਸਾਈਡ ਹੀ ਬਣਾਓ, ਬਹੁਤ ਪਿਆਰਾ ਬਣੇਗਾ। ਤੁਸੀਂ ਇਹ ਵਾਲੀ ਅਗਰ ਸੈਂਟਰ ਪੈਨਲ ਕਾਟਨ ਦੀ ਲੈਸ਼ ਨਹੀਂ ਤੁਸੀਂ ਲਗਵਾਉਣੀ ਚਾਹੁੰਦੇ, ਸੈਂਟਰ ਪੈਨਲ ਨਹੀਂ ਬਣਾਉਣਾ ਚਾਹੁੰਦੇ, ਜਿੱਦਾਂ ਆਪਣੀ ਬਾਟਮ ਤੇ ਤੁਸੀਂ ਦੇਖ ਸਕਦੇ ਹੋ ਔਰਗੈਂਜ਼ਾ ਵਰਕ ਦੇ ਨਾਲ ਆਪਾਂ ਜਿਹੜਾ ਫੈਬਰਿਕ ਐਡ ਕੀਤਾ, ਇਸੇ ਤਰ੍ਹਾਂ ਦੀਆਂ ਲੈਸ਼ਸ ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਆ ਰਹੀਆਂ ਨੇ। ਤੁਸੀਂ ਇਸ ਤਰ੍ਹਾਂ ਔਰਗੈਂਜ਼ਾ ਵਾਲੀਆਂ ਜਿਹੜੀਆਂ ਲੈਸ਼ਸ ਆ ਰਹੀਆਂ ਨੇ ਉਹ ਤੁਸੀਂ ਆਪਣੇ ਸੂਟ ਦੇ ਉੱਪਰ ਲਗਵਾ ਸਕਦੇ ਹੋ।
ਇਸ ਤਰ੍ਹਾਂ ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ, ਡਿਫਰੈਂਟ ਜਿਹਾ ਕਲਰ ਹੈ। ਲਓ ਜੀ, ਜਿਹੜਾ ਜਿਹੜਾ ਪਸੰਦ ਹੈ ਮੈਚਿੰਗ ਲਓ, ਆਲ ਓਵਰ ਲਓ, ਉਹ ਤੁਹਾਡੀ ਚੁਆਇਸ ਰਹੇਗੀ। ਸਕਰੀਨ ਦੇ ਉੱਪਰ ਆਪਾਂ ਨੇ ਪ੍ਰਾਈਸ ਜਿਹੜਾ ਸ਼ੋਅ ਕਰ ਦਿੱਤਾ ਔਰ ਸੌ ਪਰਸੈਂਟ ਇਹ ਕਾਟਨ ਹੈ, ਠੀਕ ਹੈ। ਕੋਈ ਇਹਦੇ ਵਿੱਚ ਕੋਈ ਮਿਕਸ ਨਹੀਂ ਹੈਗਾ ਵੀ ਕੋਈ ਸਿੰਥੈਟਿਕ ਟੱਚ ਇਹਦੇ ਵਿੱਚ ਹੋਏਗਾ, ਕੋਈ ਤੰਦ ਇਦਾਂ ਦੀ ਹੋਏਗੀ ਜਿਹੜੀ ਤੁਹਾਨੂੰ ਪਰੇਸ਼ਾਨ ਕਰੇਗੀ। ਅਗਰ ਆਪਾਂ ਕਹਿ ਰਹੇ ਵੀ ਗਰਮੀ ਦੇ ਵਿੱਚ ਵੇਅਰ ਕਰਨ ਵਾਲੇ ਨੇ, ਵਿਦਆਊਟ ਲਾਈਨਿੰਗ ਤੁਸੀਂ ਬਣਾ ਸਕਦੇ ਹੋ, ਤਾਂ ਇਹ ਬਹੁਤ ਹੀ ਪਿਆਰਾ ਫੈਬਰਿਕ ਹੈ। ਆਰਾਮ ਨਾਲ ਤੁਸੀਂ ਘਰ ਦੇ ਵਿੱਚ ਪਾਓ, ਘਰ ਦੇ ਕੰਮ ਕਰਦੇ ਤੁਸੀਂ ਆਰਾਮ ਨਾਲ ਤੁਸੀਂ ਪਾ ਸਕਦੇ ਹੋ। ਬਾਹਰ ਅੰਦਰ ਪਾ ਕੇ ਜਾਣਾ, ਉਹਨੂੰ ਡਿਜ਼ਾਈਨਿੰਗ ਅੱਛੀ ਕਰਵਾ ਲਓ, ਤੁਸੀਂ ਬਾਹਰ ਅੰਦਰ ਵੀ ਪਾ ਸਕਦੇ ਹੋ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਅੱਜ ਵਾਲੀ ਪ੍ਰਿੰਟ ਕਲੈਕਸ਼ਨ ਹੈ ਉਹ ਵੀ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।